ਦੇਖੋ, ਕੁਲਵਿੰਦਰ ਕੌਰ ਨੇ, ਕਿਉਂਕਿ ਕੋਈ ਉਹਦੀ ਜਾਤੀ ਦੁਸ਼ਮਣੀ ਨਹੀਂ, ਉਹ ਐਜ਼ ਏ ਆਫੀਸਰ ਏਅਰਪੋਰਟ ਤੇ ਡਿਊਟੀ ਕਰ ਰਹੀ ਹੈ। ਕਿਉਂਕਿ kangana ranaut ਉਹ ਆ ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਦੇ 100-100 ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਹਰਮਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਇਸ ਵੱਡੀ ਜਿਹੀ ਉਮਰ ਦੇ ਵਿੱਚ ਏਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ। ਤੇ ਉਹਨੇ ਬੜਾ ਵੱਡਾ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ। ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਨੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ 100-100 ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਉਹਦਾ ਕਮੈਂਟ। ਔਰ kangana ranaut ਉਹ ਆ ਜਿਹਦੇ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ, ਉਹਨੂੰ ਛੱਡੋ, ਆਪਾਂ ਉਹ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਹੈਰਾਨੀ ਦੀ ਗੱਲ ਹੈ, ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ bjp ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਉਹ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ, ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਉਹ ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਤੇ ਕਰ ਦਿੱਤੀ। ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ। ਔਰ ਉਹਦਾ ਰਿਐਕਸ਼ਨ ਏਅਰਪੋਰਟ ਤੇ ਜਾਂਦਿਆਂ, ਇਹ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਹੁਣ ਡਿਊਟੀ, ਉਹ ਕੁਲਵਿੰਦਰ ਕੌਰ ਨਾਲ ਡਿਊਟੀ ਕਰ ਰਿਹਾ। ਮੀਡੀਆ 'ਚ ਆ ਚੁੱਕੀ ਗੱਲ ਸਾਡੀ, ਤੁਸੀਂ ਵੇਖੀ, ਬੜੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ ਹੈ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ, ਉਹਨੇ ਵੇਖ ਲਿਆ ਨਾਂ ਕੁਲਵਿੰਦਰ ਕੌਰ ਹੈ, ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ। ਹੁਣ
SGPC Kulwinder Kaur ਦੇ ਨਾਲ ਖੜੀ ਹੈ।
ਬਿਲਕੁਲ ਖੜੇ ਆ, ਹਰ ਸਿੱਖ ਖੜਾ, SGPC ਨਹੀਂ, ਹਰ ਸਿੱਖ ਉਹਦੇ ਨਾਲ ਖੜਾ। ਉਹਨੇ ਉਹ ਗਲਤ ਨਹੀਂ ਕੀਤਾ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਕਰਮ ਦਾ ਪ੍ਰਤੀਕਰਮ ਜਿਹੜਾ, ਉਹਦੇ ਤੋਂ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਪਰ ਇਹ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਦੇ ਨਾਲ ਜੋੜ ਦੇਣਾ, ਇਹਨੂੰ ਕਿਵੇਂ ਵੇਖਦੇ?
ਉਹ ਤੇ ਉਹਦੀ ਆਦਤ ਹੈ। ਉਹ ਤੇ ਚਾਹੁੰਦੀ ਇਹੋ ਜਿਹੇ ਬਹਾਨੇ ਬੰਦੇ ਮੈਂ ਪੰਜਾਬੀ ਭਾਈਚਾਰੇ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ, ਸਟੇਟ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ। ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ, ਇਹ ਕੁਝ ਕੀਤਾ। ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਅਗਲੇ ਦਿਨ ਦੇ ਦਿੱਤੀ ਸੀ, ਉਸ ਦਿਨ ਹੀ ਆ ਗਈ ਮੀਡੀਆ 'ਚ। ਤੇ ਇਹਦੀ ਬੜੀ ਡੂੰਘਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸੰਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ, ਜੋ ਉਸ ਵੇਲੇ kangana ranaut ਦਾ ਰਵੱਈਆ ਹੈ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ। ਔਰ ਹੈਰਾਨੀ ਦੀ ਗੱਲ ਹੈ ਵੀ ਇਮੀਡੀਏਟ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਤਾ, ਪਰਚਾ ਦਰਜ ਕੀਤਾ ਕਿ ਨਹੀਂ, ਸਸਪੈਂਡ ਕਰਤਾ। ਪ੍ਰਬੰਧਕੀ ਆਧਾਰ ਹੈ, ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਔਨ ਡਿਊਟੀ ਆ, ਉਹਦੇ ਜਿਹੜੇ ਪ੍ਰੋਟੈਕਸ਼ਨ ਦੇ, ਉਹਦੀ ਸਿਕਿਉਰਿਟੀ ਦੇ, ਉਹਦੇ ਮਾਣ ਸਤਿਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ, ਵੀ ਜੇ ਸਪੋਜ਼ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ, ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ। ਉਹ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਵੀ ਉਹਨੇ ਵਹਿੰਦਿਆਂ ਸਾਰ ਉਹਨੇ ਚਪੇੜ ਮਾਰਤੀ। ਉਹਨੇ ਬੋਲਿਆ, ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ, ਉਹਦੇ ਬੋਲਣ ਤੋਂ ਨਹੀਂ ਜਰ ਸਕੇ ਤੇ ਉਹਨੇ ਕੀਤਾ।